ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਕੈਬਨਿਟ ਮੰਤਰੀ ਵੱਲੋਂ ਵੰਡੇ ਗਏ ਮੁਆਵਜ਼ੇ ਦੇ ਚੈੱਕ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤੇ ਜਾ ਰਹੇ ਹੈ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਪੁਖਤੇ ਪ੍ਰਬੰਧ। MLA ਕੁਲਵੰਤ ਸਿੱਧੂ ਦੇ ਵੱਲੋਂ ਅਵਾਰਾ ਪਸ਼ੂਆਂ ਦੀ ਸੰਭਾਲ ਦੀ ਸ਼ੁਰੂਆਤ। ਲੁਧਿਆਣੇ ਦੇ ਜਲੰਧਰ ਬਾਈਪਾਸ ਤੇ ਲੋਕਾਂ ਦੇ ਵੱਲੋਂ ਕੀਤਾ ਗਿਆ ਪ੍ਰਦਰਸ਼ਨ। ਅਦਾਲਤ ਵੱਲੋਂ ਨਵਨੀਤ ਚਤੁਰਵੇਦੀ ਨੂੰ ਲੈ ਕੇ ਗ੍ਰਿਫਤਾਰ ਵਾਰੰਟ ਜਾਰੀ। ਹੁਣ ਖਬਰਾਂ ਵਿਸਤਾਰ ਦੇ ਨਾਲ। ਨਵਨੀਤ ਚਤੁਰਵੇਦੀ ਨੂੰ ਹੁਣ ਚੰਡੀਗੜ੍ਹ ਤੋਂ ਗ੍ਰਿਫਤਾਰ ਕਰ ਲਿੱਤਾ ਗਿਆ। ਨਵਨੀਤ ਚਤੁਰਵੇਦੀ ਤੇ ਵਿਧਾਇਕਾਂ ਦੇ ਜਾਲੀ ਦਸਤਖਤ ਕਰਨ ਦੇ ਇਲਜ਼ਾਮ ਲੱਗੇ ਸੀ ਅਤੇ ਵੱਖੋ ਵੱਖ ਧਾਰਾਵਾਂ ਦੇ ਤਹਿਤ ਐਫ ਆਈ ਆਰ ਵੀ ਦਰਜ ਹੋਈ ਸੀ। ਹੁਣ ਇਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਨਵਨੀਤ ਚਤੁਰਵੇਦੀ ਤੇ ਪਟੀਸ਼ਨ ਜਿਹੜੀ ਆ ਉਸ ਨੂੰ ਜਾਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਅਦਾਲਤ ਦੇ ਵੱਲੋਂ ਗ੍ਰਿਫਤਾਰ ਵਾਰੰਟ ਜਾਰੀ ਕੀਤਾ ਗਿਆ, ਜਿਸ ਤੋਂ ਮਗਰੋਂ ਕਾਰਵਾਈ ਦੀ ਸ਼ੁਰੂਆਤ ਹੋਈ ਅਤੇ ਨਵਨੀਤ ਚਤੁਰਵੇਦੀ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਦੇ ਨਾਲ ਨਾਲ ਜੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਨਵਨੀਤ ਚਤੁਰਵੇਦੀ ਤਰਨਤਾਰਨ ਦੇ ਜਿਹੜੇ ਜਿਮਨੀ ਚੋਣਾਂ ਸੀ ਉਸ ਦੇ ਵਿੱਚ ਹਿੱਸਾ ਲੈਣ ਵਾਲੇ ਸੀ, ਉਸ ਦੇ ਉਮੀਦਵਾਰ ਬਣ ਕੇ ਸਾਹਮਣੇ ਆਏ ਸਨ, ਪਰ ਉਹਨਾਂ ਤੇ ਇਲਜ਼ਾਮ ਲੱਗੇ ਕਿ ਵਿਧਾਇਕਾਂ ਦੇ ਜਾਲੀ ਦਸਤਖਤ ਜਿਹੜੇ ਨੇ ਉਹ ਕੀਤੇ ਗਏ ਨੇ ਤੇ ਇਸ ਨੂੰ ਲੈ ਕੇ ਉਹਨਾਂ ਤੇ ਐਫ ਆਈ ਆਰ ਜਿਹੜੀ ਆ ਉਸ ਨੂੰ ਵੀ ਦਰਜ ਕਰ ਦਿੱਤਾ ਗਿਆ। ਤੇ ਚਤੁਰਵੇਦੀ ਦੇ ਵੱਲੋਂ ਹੁਣ ਹਾਈ ਕੋਰਟ 'ਚ ਜਿਹੜਾ ਮਾਮਲਾ ਹੈ ਉਸ ਨੂੰ ਪੰਜਾਬ ਤੋਂ ਬਾਹਰ ਟਰਾਂਸਫਰ ਕਰਨ ਦੀ ਜਿਹੜੀ ਮੰਗ ਹੈ ਕੀਤੀ ਗਈ ਹੈ। ਇਸ ਦੇ ਨਾਲ ਨਾਲ ਹਾਈ ਕੋਰਟ ਨੇ ਸਾਰੀ ਧਾਰਾਵਾਂ ਨੂੰ ਦੇਖਦੇ ਹੋਏ ਨੋਟਿਸ ਜਾਰੀ ਕੀਤਾ ਅਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਚਾਰ ਨਵੰਬਰ ਨੂੰ ਜਿਹੜਾ ਜਵਾਬ ਹੈ ਉਹ ਹਾਈ ਕੋਰਟ ਨੂੰ ਦਿੱਤਾ ਜਾਵੇ।
ਜੇ ਦੂਸਰੀ ਲੋਕਲ ਜੁਰਿਸਡਿਕਸ਼ਨ ਤੋਂ ਬਾਹਰ ਜੇ ਕੋਈ ਵਾਰੰਟ ਆਉਂਦੇ ਨੇ ਤਾਂ ਜਿਹੜੀ ਦੂਸਰੀ ਪੁਲਿਸ ਆ ਉਹਨਾਂ ਨੂੰ ਹੈਲਪ ਕਰਨੀ ਪੈਂਦੀ ਹੈ, ਤੇ ਉਹਨਾਂ ਨੇ ਆਪਣੀ ਜਿਹੜੀ ਉਸ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ, ਇਸ ਕਰਕੇ ਐਪਲੀਕੇਸ਼ਨ ਮੂਵ ਕੀਤੀ ਗਈ ਸੀ। ਤੇ ਉਹਦੇ ਵਿੱਚ ਕੋਰਟ ਨੇ, ਸੀਜੀਐਮ ਕੋਰਟ ਨੇ ਕਾਫੀ ਸਖਤ ਆਰਡਰ ਪਾਸ ਕੀਤੇ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਤਾਂ ਡਾਇਰੈਕਸ਼ਨਸ ਦਿੱਤੀਆਂ ਸੀਗੀਆਂ ਕਿ ਜਿਹੜੀ ਚੰਡੀਗੜ੍ਹ ਪੁਲਿਸ ਨੂੰ, ਐਸਐਚਓ ਨੂੰ, ਐਸਐਸਪੀ ਨੂੰ ਕਿ ਇੱਕ ਤਾਂ ਜਿਹੜੇ ਉਹਨਾਂ ਦੇ ਅਰੈਸਟ ਵਾਰੰਟ ਸੀਗੇ ਉਹਨੂੰ ਐਗਜ਼ੀਕਿਊਟ ਕਰਵਾਇਆ ਜਾਵੇ। ਉਹਦੇ ਨਾਲ ਹੀ ਚੰਡੀਗੜ੍ਹ ਪੁਲਿਸ ਜਿਹੜੇ ਆਪਣੇ ਐਸਐਚਓ ਨੇ ਸੈਕਟਰ ਤਿੰਨ ਦੇ, ਇਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਕਿ ਆਪਣੀ ਇਹਨਾਂ ਨੂੰ ਕਿਹਾ ਕਿ ਐਕਸਪਲੇਨੇਸ਼ਨ ਆਪਣੀ ਫਾਈਲ ਕਰਨ ਵਿਦਇਨ ਚਾਰ ਡੇਜ਼, ਉਹਨਾਂ ਨੂੰ ਐਕਸਪਲੇਨੇਸ਼ਨ ਫਾਈਲ ਕਰਨ ਲਈ ਕਿਹਾ ਗਿਆ ਹੈ। ਤੇ ਨਾਲ ਹੀ ਐਸਐਸਪੀ ਨੂੰ ਵੀ ਆਰਡਰ ਹੋਏ ਨੇ ਤੇ ਇਹਦੀ ਕਾਪੀ ਡੀਜੀਪੀ ਤੇ ਆਈਜੀ ਜਿਹੜੇ ਚੰਡੀਗੜ੍ਹ ਉਹਨਾਂ ਨੂੰ ਕਿਹਾ ਗਿਆ। ਤੇ ਕਾਫੀ ਸਖਤ ਟਿੱਪਣੀਆਂ ਜਿਹੜੀਆਂ ਨੇ ਕੋਰਟ ਵੱਲੋਂ ਕੀਤੀਆਂ ਗਈਆਂ ਸੀ ਕਿ ਇੱਕ ਮੇਰਾ ਜਿਹੜਾ ਆਰਡਰ ਹੈ ਉਹਦੀ ਨੋਨ ਕੰਪਲਾਈਂਸ ਕੀਤੀ ਗਈ ਹੈ।
ਤੇ ਨਾਲ ਹੀ ਇਹ ਵੀ ਲਿਖਿਆ ਗਿਆ ਆਰਡਰ ਦੇ ਵਿੱਚ ਕਿ ਕਿਹੜੀ ਪ੍ਰੋਵੀਜ਼ਨ ਦੇ ਅੰਡਰ ਜਿਹੜੀ ਹੈ ਚੰਡੀਗੜ੍ਹ ਪੁਲਿਸ ਨੇ ਇੱਥੇ ਉਹਨਾਂ ਨੂੰ ਬਿਠਾਇਆ ਹੋਇਆ ਸੀਗਾ ਤੇ ਜਿਹੜੀ ਕਸਟਡੀ ਡਿਸਪਾਈਟ ਇਹ ਜਾਣਦੇ ਹੋਏ ਕਿ ਅਰੈਸਟ ਵਾਰੰਟ ਨੇ ਤੇ ਉਹਨਾਂ ਨੂੰ ਐਗਜ਼ੀਕਿਊਟ ਨਹੀਂ ਕਰਵਾਇਆ, ਉਹਦੇ ਉੱਤੇ ਜਵਾਬ ਮੰਗਿਆ ਗਿਆ।
ਤੇ ਸਰ, ਹੁਣ ਰੋਪੜ ਲੈ ਕੇ ਰੋਪੜ ਲੈ ਕੇ ਗਏ ਹੋ ਜੀ? ਰੋਪੜ ਦੇ ਮਾਮਲੇ ਦੇ ਵਿੱਚ ਹੀ
ਹੁਣ ਰੋਪੜ ਲੈ ਕੇ ਗਏ ਨੇ।
ਫੈਰੀ ਜੀ, ਫੈਰੀ ਜੀ, ਹਾਈ ਕੋਰਟ ਵਿੱਚ ਕਿਉਂਕਿ ਅੱਜ ਇਹ ਇਹ ਪੁੱਛਿਆ ਗਿਆ ਸੀ ਕਿ ਕਿੰਨੀ ਟੋਟਲ ਐਫ ਆਈ ਆਰ ਨੇ?
ਦੇਖੋ, ਉਸ ਚੀਜ਼ ਦੇ ਉੱਤੇ ਹਜੇ ਹਾਈ ਕੋਰਟ ਦੇ ਵਿੱਚ ਜਿਹੜਾ ਨੋਟਿਸ ਹੋਇਆ, ਜਿਹੜੀ ਉਹਨਾਂ ਨੇ ਵੀ ਪਟੀਸ਼ਨ ਫਾਈਲ ਕੀਤੀ ਸੀ ਤੇ ਉਹਦੇ ਵਿੱਚ ਨੋਟਿਸ ਹੋਇਆ ਤੇ ਚਾਰ ਗਿਆਰਾਂ ਨੂੰ ਉਹਦੇ ਵਿੱਚ ਜਵਾਬ ਦਿੱਤਾ ਜਾਏਗਾ। ਜਿਹੜੀ ਅੱਜ ਜਿਹੜੇ ਆਰਡਰਸ ਨੇ, ਪਹਿਲਾਂ ਅਰੈਸਟ ਵਾਰੰਟ ਜਿਹੜੇ ਕੱਲ ਇਸ਼ੂ ਹੋਏ ਸੀਗੇ, ਰੋਪੜ ਕੋਰਟ ਤੋਂ ਅਰੈਸਟ ਵਾਰੰਟ ਇਸ਼ੂ ਹੋਏ ਸੀ, ਉਹਨਾਂ ਨੂੰ ਐਗਜ਼ੀਕਿਊਟ ਕਰਨ ਦੇ ਲਈ ਜਦੋਂ ਰੋਪੜ ਪੁਲਿਸ ਇੱਥੇ ਆਈ ਸੀ ਤਾਂ ਚੰਡੀਗੜ੍ਹ ਪੁਲਿਸ ਨੇ ਕੋਆਪਰੇਟ ਨਹੀਂ ਕੀਤਾ ਤੇ ਇਨਫੈਕਟ ਜਿਹੜੀ ਸੀ ਉਹਨਾਂ ਨੂੰ ਆਪਣੀ ਕਸਟਡੀ ਦੇ ਵਿੱਚ ਬਿਠਾ ਕੇ ਰੱਖਿਆ। ਤੇ ਉਸ ਤੋਂ ਬਾਅਦ ਕੋਰਟ ਨੇ ਅੱਜ ਜਦੋਂ ਐਪਲੀਕੇਸ਼ਨ ਦੁਬਾਰਾ ਫਾਈਲ ਕੀਤੀ ਗਈ ਸੀ ਰੋਪੜ ਦੇ ਵਿੱਚ ਤਾਂ ਕੋਰਟ ਨੇ ਸਖਤ ਜਿਹੜੇ ਨੇ ਆਰਡਰ ਪਾਸ ਕੀਤੇ ਨੇ ਤੇ ਐਕਸਪਲੇਨੇਸ਼ਨ ਵੀ ਕਾਲ ਕੀਤੀ ਗਈ ਹੈ ਐਸਐਚਓ ਜਿਹੜੇ ਨੇ ਚੰਡੀਗੜ੍ਹ ਦੇ ਤੇ ਐਸਐਸਪੀ ਤੋਂ ਕਿ ਕਿਉਂ ਉਹਨਾਂ ਦੇ ਜਿਹੜੇ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ ਗਈ ਸੀ ਤੇ ਕਿਹੜੀ ਪ੍ਰੋਵੀਜ਼ਨ ਦੇ ਅੰਡਰ ਜਿਹੜਾ ਬੰਦੇ ਨੂੰ ਅਰੈਸਟ ਕਰ ਅਰੈਸਟ ਵਾਰੰਟ ਇਸ਼ੂ ਹੋਏ ਨੇ ਤੁਸੀਂ ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਇੰਨੇ ਟਾਈਮ ਤੋਂ ਬਿਠਾ ਕੇ ਰੱਖਿਆ। ਆਫੀਸਰ ਦੇ ਕੋਲ ਆਬਜ਼ਰਵਰ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਨੇ ਸਟੇਟਮੈਂਟ ਦਿੱਤੀਆਂ ਕਿ ਇਹ ਜਿਹੜੇ ਸਾਈਨ ਕੀਤੇ ਗਏ ਨੇ ਜਾਲੀ ਸਾਈਨ ਨੇ ਤੇ ਸਾਡੀ ਬਿਨਾਂ ਜਿਹੜੇ ਸਾਈਨ ਹੀ ਜਾਲੀ ਨੇ, ਇਸੇ ਕਰਕੇ ਜਿਹੜੀ ਐਫ ਆਈ ਆਰ ਲੌਜ ਹੋਈ ਸੀਗੀ। ਅਲੱਗ ਜਿਹੜੇ ਵਿਧਾਇਕਾਂ ਨੇ ਆਪਣੇ ਲੈਵਲ ਦੇ ਉੱਤੇ ਜਿਹੜੀ ਕੰਪਲੇਂਟਸ ਕੀਤੀਆਂ ਸੀਗੀਆਂ ਤੇ ਉਹਦੇ ਲੈਵਲ ਉਹਦੇ ਕਰਕੇ ਜਿਹੜੀ ਐਫ ਆਈ ਆਰ ਲੌਜ ਹੋਈਆਂ ਨੇ।
ਜਿੱਥੇ ਅਵਾਰਾ ਪਸ਼ੂਆਂ ਨੂੰ ਲੈ ਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਆਏ ਦਿਨ ਅਵਾਰਾ ਪਸ਼ੂਆਂ ਨੂੰ ਲੈ ਕੇ ਘਟਨਾਵਾਂ ਸਾਹਮਣੇ ਆ ਰਹੀਆਂ ਸੀ, ਹੁਣ ਉਸ ਸਮੱਸਿਆ ਅਤੇ ਪਰੇਸ਼ਾਨੀ ਨੂੰ ਹੁਣ ਉੱਤੇ ਗੌਰ ਫਰਮਾਇਆ ਜਾ ਰਿਹਾ ਅਤੇ ਉਸ ਨੂੰ ਹੁਣ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਅਵਾਰਾ ਪਸ਼ੂਆਂ ਨੂੰ ਲੈ ਕੇ ਨਵਾਂ ਉਪਰਾਲਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। MLA ਕੁਲਵੰਤ ਸਿੱਧੂ ਦੇ ਵੱਲੋਂ ਇਸ ਉਪਰਾਲੇ ਨੂੰ ਸ਼ੁਰੂ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਸਾਰੇ ਅਫਸਰਾਂ ਨੂੰ ਨਿਰਦੇਸ਼ ਵੀ ਜਾਰੀ ਕਰ ਦਿੱਤਾ ਗਿਆ ਤੇ ਹੁਣ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਦੇ ਵੱਲ ਧਿਆਨ ਦਿੱਤਾ ਜਾ ਰਿਹਾ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ MLA ਕੁਲਵੰਤ ਸਿੱਧੂ ਦੇ ਵੱਲੋਂ ਆਪਣੇ ਆਪ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ।
ਬਹੁਤ ਹੀ ਕੀਮਤੀ ਜਾਨਾਂ ਅੱਜ ਤੱਕ ਪੰਜਾਬ ਵਿੱਚ ਪਸ਼ੂਆਂ ਦੇ ਨਾਲ ਐਕਸੀਡੈਂਟਾਂ ਵਿੱਚ ਚਲੀਆਂ ਜਾਂਦੀਆਂ, ਜਿਹਨੂੰ ਆਪਾਂ ਗਊ ਮਾਤਾ ਦਾ ਦਰਜਾ ਦਿੱਤਾ, ਤੇਤੀ ਕਰੋੜ ਦੇਵੀ ਦੇਵਤਿਆਂ ਦੇ ਵਿੱਚ ਵਾਸ ਹੈ। ਇਹਨਾਂ ਨੂੰ ਲੋਕ ਠੰਡ, ਗਰਮੀ, ਭੁੱਖੀਆਂ ਮਰਨ ਦੇ ਲਈ ਸੜਕਾਂ ਤੇ ਛੱਡ ਜਾਂਦੇ ਨੇ। ਤੇ ਮੈਂ ਉਸ ਇਸ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਕਿ ਆਪਾਂ ਇਹਨਾਂ ਗਊ ਮਾਤਾ ਨੂੰ, ਇਹਨਾਂ ਨੂੰ ਢੱਠਿਆਂ ਨੂੰ ਆਪਾਂ ਖੁੱਲ੍ਹਾ ਨਾ ਛੱਡੀਏ। ਇਹ ਨਾ ਜਿੱਥੇ ਕਿਤੇ ਨਾ ਕਿਤੇ ਕੀਮਤੀ ਜਾਨਾਂ ਵੀ ਜਾਂਦੀਆਂ, ਉੱਥੇ ਇਹਨਾਂ ਦਾ ਵੀ ਕਿਤੇ ਨਾ ਕਿਤੇ ਜਿਹੜਾ ਨਿਰਾਦਰ ਹੈ, ਤਪਦੀ ਲੂ ਦੇ ਵਿੱਚ ਬਾਹਰ ਸੜਕਾਂ ਤੇ ਫਿਰਦੀਆਂ, ਇੰਨੀ ਠੰਡ ਦੇ ਵਿੱਚ, ਹੱਡ ਚੀਰਵੀਂ ਠੰਡ ਦੇ ਵਿੱਚ ਇਹ ਵਿਚਾਰੀਆਂ ਫਿਰਦੀਆਂ ਨੇ ਤੇ ਆਪਾਂ ਇਹਨਾਂ ਦਾ ਦੁੱਧ ਪੀ ਕੇ ਇਹਨਾਂ ਨੂੰ ਨਾ ਛੱਡੀਏ। ਕੱਲ ਪੰਜਾਬ ਅਧੀਨ ਸੇਵਾ ਕਮੇਟੀ ਦੀ ਦਾਸ ਨੂੰ ਚੇਅਰਮੈਨ ਲਾਇਆ ਮਾਨਯੋਗ ਸਪੀਕਰ ਸਾਹਿਬ ਨੇ, ਉਹਨਾਂ ਦੀ ਭਾਵਨਾ ਤੇ ਖਰੇ ਉਤਰਦੇ ਹੋਏ ਮੈਂ ਆਪਣਾ ਫਰਜ਼ ਸਮਝਦੇ ਹੋਏ ਪੰਜਾਬ ਦੀਆਂ ਜਿੰਨੀਆਂ ਜਿੰਨੀਆਂ ਗਊ ਜਿਹੜੀਆਂ ਕਮੇਟੀਆਂ ਕੰਮ ਕਰਦੀਆਂ, ਗਊਸ਼ਾਲਾ ਕੰਮ ਕਰਦੀਆਂ, ਤੇ ਜਾਂ ਪੰਜਾਬ ਦੇ ਤੇ ਸਾਡੇ ਕਾਰਪੋਰੇਸ਼ਨ ਦੇ ਅਧਿਕਾਰੀ ਨੇ ਜਾਂ ਨਗਰ ਕੌਂਸਲ ਜਾਂ ਨਗਰ ਪਾਲਿਕਾ ਦੇ ਜਿੰਨੇ ਕਾਰਜ ਸਾਧਕ ਅਫਸਰ ਨੇ, ਉਹਨਾਂ ਨੂੰ ਕੱਲ੍ਹ ਨੋਟੀਫਿਕੇਸ਼ਨ ਜਾਰੀ ਕਰਿਆ, ਇੱਕ ਨੋਟਿਸ ਭੇਜਿਆ ਕਿ ਪੰਜਾਬ ਦੇ ਵਿੱਚ ਤੀਹ ਦਿਨ ਦੇ ਵਿੱਚ ਅੰਦਰ ਅੰਦਰ ਕੋਈ ਵੀ ਗਊ, ਕੋਈ ਵੀ ਢੱਠਾ ਸੜਕ ਤੇ ਜਿਹੜਾ ਖੁੱਲ੍ਹਾ ਨਹੀਂ ਮਿਲੂ। ਅਗਰ ਉਹ ਮਿਲਦਾ ਤਾਂ ਤੁਹਾਡੇ ਖਿਲਾਫ ਸਖਤ ਕਾਰਵਾਈ।
ਕਿ ਇੱਥੇ ਨਾ ਰਾਤ ਨੂੰ ਜਾਂ ਦਿਨੇ ਤੇ ਜਿਹੜੇ ਪਸ਼ੂ ਹੈਗੇ ਨੇ ਹਿੱਟ ਕਰਦੇ ਨੇ, ਤੇ ਸਾਡੇ ਕੋਲੇ ਕਈ ਸ਼ਿਕਾਇਤਾਂ ਆਈਆਂ ਦਫ਼ਤਰ ਦੇ ਵਿੱਚ MLA ਸਿੱਧੂ ਸਾਹਿਬ ਕੋਲੇ, ਤੇ ਉਹਦੀ ਰਿਗਾਰਡਿੰਗ MLA ਸਾਹਿਬ ਨੇ ਬੜੀ ਸਖਤੀ ਨਾਲ ਸਟੈਪ ਚੱਕਿਆ। ਉਹ ਕਹਿੰਦੇ ਵੀ ਇਹਦਾ ਹੱਲ ਅਸੀਂ ਮੌਕੇ ਤੇ ਜਾ ਕੇ ਕਰਦੇ ਹਾਂ। ਸੋ ਉਹਨਾਂ ਨੇ ਨਾਲ ਦੀ ਨਾਲ ਚੰਡੀਗੜ੍ਹ ਦੇ ਵਿੱਚ ਵੱਡੇ ਅਫਸਰਾਂ ਨੂੰ ਕਹਿ ਕੇ ਪੂਰੀ ਟੀਮ ਮੰਗਾਈ ਆ। ਸਾਡੇ ਨਾਲ ਜਿਵੇਂ ਡਾਕਟਰ ਸਾਹਿਬ ਖੜੇ ਨੇ ਆਪਣੇ ਵੈਟਰਨਰੀ ਵਾਲੇ, ਤੇ ਇਹ ਸਾਰੀ ਟੀਮ ਨਾਲ ਪਹੁੰਚੀ ਆ, ਨਗਰ ਨਿਗਮ ਦੇ ਬੰਦੇ ਪਹੁੰਚੇ ਨੇ, ਗਊਸ਼ਾਲਾ ਟੀਮ ਆਈ ਹੈ ਸਾਡੇ ਪੂਰੇ ਪੱਧਰ ਉੱਤੇ, ਜ਼ਿਲ੍ਹਾ ਪੱਧਰ ਤੋਂ ਪਹੁੰਚੀ ਆ। ਸੋ MLA ਸਾਹਿਬ ਇੱਥੇ ਆਪ ਅੱਠ ਵਜੇ ਆਏ ਸੀਗੇ ਤੇ ਘੰਟਾ ਇੱਕ ਪੂਰਾ ਲਾ ਕੇ ਗਏ ਨੇ, ਤੇ ਸਾਡੇ ਕੋਲ ਇੱਥੇ ਤੀਹ ਕੁ ਗਾਵਾਂ ਅਸੀਂ ਪੁਆਇੰਟ ਕੀਤੀਆਂ ਨੇ, ਤੇ ਜਿਹਦੇ ਵਿੱਚੋਂ ਮੇਰੇ ਖਿਆਲ ਨਾਲ ਪੰਦਰਾਂ ਵੀਹ ਅਸੀਂ ਇੱਕ ਟਰੱਕ ਲੋਡ ਕਰ ਲਿਆ ਵਾ, ਤੇ ਨਾਲ ਦੀ ਨਾਲ ਇਹ ਜਿਹੜਾ ਚੱਲ ਰਹੂਗਾ, ਚੱਲ ਚੱਲਦਾ ਰਹੇਗਾ ਜੀ।
ਤੇ ਅਹ, ਕਿੰਨੀ ਗਾਵਾਂ ਨੇ ਉਰੇ ਇਸ ਟਾਈਮ?
ਟੋਟਲ ਤੀਹ ਦੀ ਸਾਡੀ ਗਿਣਤੀ ਹੋਈ ਹੈ ਜੀ।
ਅੱਛਾ, ਤੇ ਪਰ ਦੇਖਿਆ ਜਾਵੇ ਲੋਕੀ ਜਿਹੜੇ ਅ, ਅ, ਦੁੱਧ ਦੇਣਾ ਬੰਦ ਕਰਨ ਦੀ ਗਾਵਾਂ ਛੱਡ ਦਿੰਦੇ ਨੇ ਇੱਥੇ ਲਿਆ ਕੇ, ਉਹਨਾਂ ਨੂੰ ਕੀ ਵਾਰਨਿੰਗ ਦੇਵੋਗੇ?
ਤੇ ਹੂੰ ਹੂੰ ਨਹੀਂ, ਸਖਤੀ ਨਾਲ ਕਿਹਾ ਗਿਆ ਜੀ MLA ਸਾਹਿਬ ਵੱਲੋਂ ਵੀ ਕਹਿੰਦੇ ਕਿਸੇ ਨੇ ਇਹ ਕੰਮ ਨਹੀਂ ਕਰਨਾ, ਜਿਹੜਾ ਕਰੂਗਾ ਤੇ ਅਸੀਂ ਪਰਚਾ ਦਰਜ ਕਰਾਂਗੇ।
ਹੁਣ ਵਧਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ ਕਿ ਲੁਧਿਆਣੇ ਦੇ ਵਿੱਚ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਲੁਧਿਆਣੇ ਦੇ ਜਲੰਧਰ ਬਾਈਪਾਸ ਤੇ ਕੀਤਾ ਗਿਆ, ਜਿੱਥੇ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦੇ ਵੱਲੋਂ ਆਪਣੀ ਭਾਵਨਾਵਾਂ ਜਿਹੜੀਆਂ ਨੇ ਉਸ ਨੂੰ ਸਾਂਝਾ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨੈਸ਼ਨਲ ਚੈਨਲ ਤੇ ਉਹਨਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਗਿਆ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਮੁਲਾਜ਼ਮ ਦੇ ਵੱਲੋਂ ਵੀ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਗਈ ਅਤੇ ਲੋਕਾਂ ਦੇ ਵੱਲੋਂ ਵੀ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕੀਤੇ ਗਏ।
ਸੰਵਿਧਾਨ ਬਚਾਓ ਮੋਰਚਾ ਪੰਜਾਬ ਵੱਲੋਂ ਅੱਜ ਇੱਥੇ ਇੱਕ ਧਰਨਾ ਲਗਾਇਆ ਗਿਆ ਸੀਗਾ। ਹਾਈਵੇ ਇਹਨਾਂ ਨੇ ਜਾਮ ਕੀਤਾ ਸੀ। ਇਹਨਾਂ ਦੀਆਂ ਕੁਝ ਮੰਗਾਂ ਸੀ। ਉਹਨਾਂ ਮੰਗਾਂ ਦੇ ਵਿੱਚ ਜਿਹੜੀ ਮੁੱਖ ਮੰਗ ਸੀਗੀ, ਉਹ ਜਿਹੜੇ ਆਈਪੀਐਸ ਆਫੀਸਰ ਹਰਿਆਣਾ ਦਿਆਂ ਨੇ ਸੁਸਾਈਡ ਕੀਤਾ, ਉਹਨਾਂ ਦੀ ਨਿਰਪੱਖ ਜਾਂਚ ਹੋਵੇ ਤੇ ਉਹਦੇ ਵਿੱਚ ਜੋ ਵੀ ਅਰੈਸਟ ਕੀਤੇ ਜਾਣੇ ਬਣਦੇ ਨੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਇੱਕ ਮੰਗ ਇਹ ਸੀਗੀ। ਜਿਹੜੀ ਇਹਨਾਂ ਦੀ ਦੂਸਰੀ ਮੰਗ ਸੀਗੀ, ਉਹ ਰਿਲੇਟਡ ਟੂ ਸੀਗੀ ਕਿ ਸੀਜੀਆਈ ਸਾਹਿਬ ਤੇ Chief Justice of India sir ਤੇ ਜਿਹੜਾ ਹਮਲਾ ਹੋਇਆ ਸੀ ਪਿੱਛੇ ਜੇ ਕੋਰਟ ਦੇ ਵਿੱਚ ਵੀ, ਉਹਦੀ ਨਿਰਪੱਖ ਜਾਂਚ ਹੋਵੇ। ਤੇ ਤੀਸਰੀ ਸੀਗੀ ਕਿ ਕੁਝ ਐਂਕਰਸ ਵੱਲੋਂ, ਅੰਜਨਾ ਕਸ਼ਯਪ ਐਂਡ ਇੱਕ ਹੋਰ ਐਂਕਰ ਵੱਲੋਂ ਟੀਵੀ ਦੇ ਉੱਤੇ, ਨੈਸ਼ਨਲ ਟੀਵੀ ਦੇ ਉੱਤੇ ਕੁਝ ਆਪੱਤੀਜਨਕ ਸ਼ਬਦ ਜਿਹੜੇ ਨੇ ਉਹ ਵਰਤੇ ਗਏ ਨੇ, ਕਿ ਉਹਨਾਂ ਦੇ ਉੱਤੇ ਵੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਸ ਸਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਦੱਸਿਆ ਕਿ ਤਿੰਨਾਂ ਹੀ ਚੀਜ਼ਾਂ ਦੇ ਉੱਤੇ ਜਿਹੜੇ ਵੀ ਕੰਪੀਟੈਂਟ ਅਥਾਰਟੀ ਹੈ, ਉਹਦੇ ਵੱਲੋਂ ਆਲਰੇਡੀ ਕਾਰਵਾਈ ਕੀਤੀ ਜਾ ਰਹੀ ਹੈ। ਫਿਰ ਵੀ ਜਿਹੜਾ ਤਾਜ਼ਾ ਸਥਿਤੀ ਹੈ ਉਹਨਾਂ ਦੀ, ਜੋ ਰੀਸੈਂਟ ਸਟੇਟਸ ਹੈ, ਵੀ ਤਾਂ ਕਿ ਉਹ ਇਹਨਾਂ ਨੂੰ ਪਤਾ ਲੱਗ ਸਕੇ ਤੇ ਇਹਨਾਂ ਦੀਆਂ ਮੰਗਾਂ ਵੀ ਵਧੀਆ ਤਰੀਕੇ ਨਾਲ ਅਧਿਕਾਰੀਆਂ ਤੱਕ ਪਹੁੰਚ ਸਕਣ। ਉਸ ਦੇ ਸਬੰਧ ਵਿੱਚ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਇਹਨਾਂ ਨੂੰ ਚਾਰ ਵਜੇ ਮੀਟਿੰਗ ਲਈ ਵੀ ਬੁਲਾਇਆ। ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਨੁਮਾਇੰਦੇ ਮੌਜੂਦ ਹੋਣਗੇ ਤੇ ਉੱਥੇ ਸਾਰਿਆਂ ਦੇ ਤਾਲਮੇਲ ਦੇ ਨਾਲ ਇਹਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਹੱਲ ਕੀਤਾ ਜਾਵੇ। Thank you.
ਅੱਜ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਦਲਿਤ ਸੰਵਿਧਾਨ ਬਚਾਓ ਮੋਰਚੇ ਵੱਲੋਂ ਕੀਤਾ ਜਾ ਰਿਹਾ, ਜਿਹਦੇ ਵਿੱਚ ਚਾਰ ਪੰਜ ਸਾਡੀਆਂ ਡਿਮਾਂਡਾਂ ਕਿ ਇੱਕ ਤਾਂ ਏਡੀਜੀਪੀ ਸਾਹਿਬ ਸਾਡੇ ਬਾਈ ਪੂਰਨ ਕੁਮਾਰ ਨੂੰ ਜਾਤੀ ਤੌਰ ਤੇ ਪੀੜਿਤ ਕੀਤਾ ਗਿਆ, ਉਹਨਾਂ ਨੂੰ ਮਜਬੂਰ ਹੋ ਕੇ ਸੁਸਾਈਡ ਕਰਨੀ ਪਈ।
ਧਰਨੇ ਦੇ ਵਿੱਚ ਸ਼ਾਮਲ ਸੱਤ ਮੁੱਦਿਆਂ ਨੂੰ ਤੁਸੀਂ ਜਾਣਦੇ ਆ। ਮੈਂ ਪੁਲਿਸ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਸੀਪੀ ਸਾਹਿਬ ਨੂੰ ਔਰ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਮੌਕੇ ਤੇ ਬੁਲਾਓ, ਔਰ ਜੇਕਰ ਉਹ ਆ ਜਾਂਦੇ ਆ, ਸਮਾਜ ਨੂੰ ਇਹ ਵਿਸ਼ਵਾਸ ਦਿੰਦੇ ਆ ਕਿ ਦੋਸ਼ੀਆਂ ਨੂੰ ਅਸੀਂ ਤੁਰੰਤ ਗ੍ਰਿਫਤਾਰ ਕਰਨ ਜਾ ਰਹੇ ਹਾਂ, ਤਾਂ ਮੈਂ ਕਿਹਾ ਇਹ ਧਰਨਾ ਜਿਹੜਾ ਹੈਗਾ ਸਮਾਪਤ ਵੀ ਕੀਤਾ ਜਾ ਸਕਦਾ।
ਹਰਿਆਣੇ ਦੇ ਡੀਜੀਪੀ, ਐਸਪੀ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਅੰਜਨਾ ਕਸ਼ਯਪ ਜਿਹੜੀ ਅੱਜ ਤੱਕ ਦੀ ਐਂਕਰ, ਇਸ ਨੂੰ ਅਰੈਸਟ ਕੀਤਾ ਜਾਵੇ। ਜਿਹਨੇ ਚੀਫ ਜਸਟਿਸ ਸਾਡੇ ਸੁਪਰੀਮ ਕੋਰਟ ਦੇ ਗਵਈ ਸਾਹਿਬ ਦੇ ਉੱਪਰ ਜੁੱਤੀ ਮਾਰੀ ਹੈ, ਉਸ ਨੂੰ ਅਰੈਸਟ ਕੀਤਾ ਜਾਵੇ।
ਲੇਕਿਨ ਜੇ ਤੁਸੀਂ ਇਸ ਨੂੰ ਹਲਕੇ ਦੇ ਵਿੱਚ ਲਓਗੇ ਕਿ ਪੰਜ ਦਸ ਵੀਹ ਮਿੰਟ ਅੱਧਾ ਘੰਟਾ ਇਹ ਰੌਲਾ ਪਾ ਕੇ ਚਲੇ ਜਾਣਗੇ, ਇਹ ਸੰਭਵ ਨਹੀਂ ਆ।
ਯੂਪੀ ਦੇ ਵਿੱਚ ਇੱਕ ਸਾਡੇ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ, ਉਸ ਉਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ।
ਇਸ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਣਾ। ਅਸੀਂ ਵੀ ਨਹੀਂ ਚਾਹੁੰਦੇ ਕਿ ਪਬਲਿਕ ਨਾਰਾਜ਼ ਹੋਵੇ, ਪਬਲਿਕ ਨੂੰ ਕੋਈ ਤਕਲੀਫ ਹੋਵੇ, ਲੇਕਿਨ ਸਮਾਜ ਨੂੰ ਵੀ ਕੋਈ ਤਕਲੀਫ ਨਾ ਹੋਵੇ, ਇਸ ਗੱਲ ਦਾ ਵੀ ਧਿਆਨ ਪ੍ਰਸ਼ਾਸਨ ਰੱਖ ਲਵੇ।
ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਮਾਨਨੀय ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਕੁਝ ਲੋਕ ਜਿਹੜੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਜਾਤੀਵਾਦ ਦੀ ਗੱਲ ਕਰਕੇ, ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ 'ਚ ਭੇਜਿਆ ਜਾਵੇ।
ਸੋ ਮੇਰੀ ਬੇਨਤੀ ਆ ਕਿ ਸੀਪੀ ਸਾਹਿਬ ਨੂੰ ਮੌਕੇ ਤੇ ਬੁਲਾਓ, ਉਹਨਾਂ ਨਾਲ ਗੱਲ ਕਰੀਏ ਡੀਸੀ ਸਾਹਿਬ ਨਾਲ, ਔਰ ਗੱਲ ਕਰਨ ਤੋਂ ਬਾਅਦ ਫਿਰ ਇਸ ਧਰਨੇ ਨੂੰ ਸਮਾਪਤ ਕਰਨ ਬਾਰੇ ਵੀ ਸੋਚਿਆ ਜਾ ਸਕਦਾ।
ਪ੍ਰਧਾਨ ਮੰਤਰੀ ਜੀ, ਤੁਹਾਡੀ ਅਗਵਾਈ ਦੇ ਵਿੱਚ ਸਾਡਾ ਦੇਸ਼ ਤਰੱਕੀ ਕਰ ਰਿਹਾ, ਪਰ ਕੁਝ ਲੋਕ ਜਿਹੜੇ ਸ਼ਰਾਰਤੀ ਹੈ ਉਹ ਰੁਕਾਵਟ ਪਾਉਣਾ ਚਾਹੁੰਦੇ ਤੁਹਾਡੀ ਤਰੱਕੀ ਦੇ ਲਈ, ਤੇ ਅਸੀਂ ਚਾਹੁੰਦੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਸਾਡੇ ਦੇਸ਼ ਦੇ ਵਿੱਚ ਸ਼ਾਂਤੀ ਬਣੀ ਰਵੇ ਔਰ ਸਾਡਾ ਦੇਸ਼ ਤੁਹਾਡੀ ਅਗਵਾਈ ਦੇ ਵਿੱਚ ਤਰੱਕੀ ਕਰ ਸਕੇ।
ਲੇਕਿਨ ਬਿਨਾਂ ਗੱਲਬਾਤ ਕੀਤੇ, ਬਿਨਾਂ ਕੋਈ ਰਿਜ਼ਲਟ ਕੀਤੇ ਸਮਾਜ ਹੁਣ ਇੱਥੋਂ ਉੱਠਣ ਵਾਲਾ ਨਹੀਂ। ਜੈ ਭੀਮ, ਜੈ ਭਾਰਤ।
ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਪ੍ਰਬੰਧਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਖੁਦ ਇਹਨਾਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਅਤੇ ਇਸ ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਇਹਨਾਂ ਪ੍ਰਬੰਧਾਂ ਦਾ ਜਾਇਜ਼ਾ ਵੀ ਲਿੱਤਾ ਗਿਆ ਤੇ ਇਸ ਦੇ ਨਾਲ ਨਾਲ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਾ ਦੌਰਾ ਵੀ ਕੀਤਾ ਗਿਆ। ਉਹਨਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸ਼ਹੀਦੀ ਸ਼ਤਾਬਦੀ ਨੂੰ ਮਨਾਇਆ ਜਾਵੇਗਾ ਤੇ ਇਸ ਪੂਰੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਜਿਹੜੀ ਪ੍ਰਬੰਧਾਂ ਨੇ ਉਸ ਦੀ ਤਿਆਰੀਆਂ ਜਿਹੜੀਆਂ ਨੇ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਉਹਦੇ ਸੰਬੰਧ ਵਿੱਚ ਅੱਜ ਸਾਰੀ ਰੂਪਰੇਖਾ ਲਿਖੀ ਗਈ ਵੀ ਕਿਵੇਂ ਕਿਵੇਂ ਸਾਰਾ ਉਹ ਰੂਟ ਤੇ ਕਿੱਦਾਂ ਕਿੱਦਾਂ ਸਾਰਾ ਉਹਦਾ ਤੈਅ ਕਰਨਾ। ਉਹ ਤੋਂ ਇਲਾਵਾ ਜਿਹੜੀ ਸਭ ਤੋਂ ਇੰਪੋਰਟੈਂਟ ਟਾਸਕ ਸੀ, ਉਹ ਸੀ ਕਿ ਸ਼ਤਾਬਦੀ ਦੇ ਸਬੰਧ ਦੇ ਵਿੱਚ, ਕਿਉਂਕਿ ਬਹੁਤ ਵੱਡੀ ਪੱਧਰ ਤੇ ਸੰਗਤਾਂ ਦੀ ਆਮਦ ਹੋਣੀ ਆ, ਉਹਨਾਂ ਦੇ ਲੰਗਰਾਂ ਦੇ ਪ੍ਰਬੰਧ ਕੀਤੇ ਜਾਣ। ਅੱਜ ਸਮੁੱਚੇ ਪੰਜਾਬ ਦੇ ਵਿੱਚੋਂ ਉਹ ਜਥੇਬੰਦੀਆਂ, ਉਹ ਮਹਾਂਪੁਰਸ਼ ਜਿਹੜੇ ਹਰ ਸਾਲ ਇੱਥੇ ਹੋਲੇ ਮਹੱਲੇ ਤੇ ਵੀ ਲੰਗਰ ਲਾਉਂਦੇ ਆ, ਵਿਸਾਖੀ ਤੇ ਵੀ ਲੰਗਰ ਲਾਉਂਦੇ ਆ, ਉਹ ਸਾਰੇ ਅੱਜ ਉਚੇਚੇ ਤੌਰ ਤੇ ਆਏ ਸੀ। ਉਹਨਾਂ ਸਾਰਿਆਂ ਨੂੰ ਜਗ੍ਹਾ ਵੀ ਵੰਡ ਦਿੱਤੀਆਂ ਗਈਆਂ। ਕੁਝ ਜਥੇਬੰਦੀਆਂ ਜਿਹੜੀਆਂ ਮਹਾਂਪੁਰਸ਼ ਆ, ਉਹ ਆਪਣੇ ਥਾਂ ਤੇ ਪਹਿਲਾਂ ਹੀ ਲੰਗਰ ਲਾਉਂਦੇ, ਉਹਨਾਂ ਨੂੰ ਉਹ ਥਾਂ ਦੇ ਦਿੱਤੀਆਂ, ਤੇ ਬਾਕੀ ਨਾਲ ਜੇ ਕੋਈ ਹੋਰ ਕਿਸੇ ਨੇ ਲੰਗਰ ਲਾਉਣਾ ਤੇ ਉਹ ਸਕੱਤਰ ਸਾਹਿਬਾਨ ਦੇ ਨਾਲ ਸੰਪਰਕ ਕਰ ਸਕਦਾ। ਸੋ ਸਾਡੇ ਦੋ ਮੁੱਦੇ ਮੇਨ ਤੌਰ ਤੇ ਲੰਗਰਾਂ ਦੇ ਪ੍ਰਬੰਧ ਦੀ ਵੱਡੀ ਮੀਟਿੰਗ, ਉਹ ਸਫਲਤਾਪੂਰਵਕ ਸਾਰੇ ਮਹਾਂਪੁਰਸ਼ਾਂ ਨੇ ਹਿੱਸਾ ਲਿਆ। ਤੇ ਦੂਸਰਾ ਨਗਰ ਕੀਰਤਨ ਦੀ ਰੂਪਰੇਖਾ, ਇਹ ਵੀ ਜਿਹਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਭੂੰਦੜ, ਸਰਦਾਰ ਤਜਿੰਦਰ ਸਿੰਘ ਮੇਢੂ ਖੇੜਾ, ਉਹਨੇ ਵੀ ਆਪਣੀ ਸ਼ਮੂਲੀਅਤ ਕੀਤੀ ਸੀ। ਤੀਸਰਾ, ਕਿਉਂਕਿ ਜਦੋਂ ਵੀ ਆਪਾਂ ਸ਼ਤਾਬਦੀ ਜਾਂ ਕੋਈ ਕਾਰਜ ਆਰੰਭਦੇ ਹਾਂ, ਭਾਵੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਸਮੁੱਚਾ ਪ੍ਰਬੰਧ ਦੇ ਕਮਾਂਡ ਸਾਂਭ ਰਿਹਾ, ਪਰ ਫਿਰ ਵੀ ਸਿੰਬੋਲਿਕ ਤੌਰ ਤੇ ਇੱਕ ਦਫ਼ਤਰ ਅੱਜ ਅਸੀਂ ਸ਼ਤਾਬਦੀ ਨੂੰ ਸਮਰਪਿਤ ਉਹਦਾ ਅੱਜ ਰਸਮੀ ਉਦਘਾਟਨ ਕੀਤਾ, ਜਿਹਦੇ ਇੰਚਾਰਜ ਸਰਦਾਰ ਧਰਮਿੰਦਰ ਸਿੰਘ ਇਹਨਾਂ ਨੂੰ ਲਾਇਆ ਗਿਆ। ਆਉਂਦੇ ਦਿਨਾਂ ਦੇ ਵਿੱਚ ਸਕੱਤਰ ਵੀ ਨਾਲ ਸਹਿਯੋਗ ਕਰਨਗੇ ਸਾਰੇ, ਪਰ ਅੱਜ ਇਹਨਾਂ ਨੂੰ ਇੱਥੇ ਇਸ ਦਫ਼ਤਰ ਦਾ ਇੰਚਾਰਜ ਵਜੋਂ ਸਥਾਪਿਤ ਕੀਤਾ ਤਾਂ ਕਿ ਸ਼ਤਾਬਦੀ ਨਾਲ ਸੰਬੰਧਿਤ ਕੋਈ ਵੀ ਕਾਰਜ ਹੋਵੇ, ਇਹ ਇਹਨਾਂ ਦੇ ਨਾਲ ਸੰਪਰਕ ਕਰ ਸਕਣ। ਦੂਸਰਾ ਜਿਹੜਾ ਇੱਕ ਇੱਥੋਂ ਤਖਤ ਤਖਤ ਕੇਸਗੜ੍ਹ ਸਾਹਿਬ ਤੋਂ ਵੈਬ ਚੈਨਲ ਵੀ ਅੱਜ ਚਾਲੂ ਕੀਤਾ ਗਿਆ, ਜਿਹੜਾ ਇਹ ਸਮੁੱਚੇ gurbani kirtan ਤੇ ਦੂਸਰੇ ਸਾਰੇ ਪ੍ਰੋਗਰਾਮਾਂ ਨੂੰ ਸਾਰਿਆਂ ਨੂੰ ਟੱਚ ਕਰੂਗਾ, ਭਾਵੇਂ ਸਾਡੇ ਆਪਣੇ ਵੀ ਚੈਨਲ ਉਹਦੇ ਵਿੱਚ ਚੱਲਣਗੇ। ਸੋ ਇਹ ਸਾਰੇ ਅੱਜ ਸ਼ਤਾਬਦੀ ਨਾਲ ਸੰਬੰਧਿਤ ਅੱਜ ਬੈਠ ਕੇ ਇੱਥੇ ਫੈਸਲੇ ਕੀਤੇ ਗਏ। ਉਹਦੇ ਨਾਲ ਦੀ ਨਾਲ ਇੱਕ ਬਹੁਤਿਆਂ ਸਾਡੇ ਮੈਂਬਰਾਂ ਦੀ ਤੇ ਹੋਰ ਗੁਰੂ ਕੇ ਸਿੱਖਾਂ ਦੀ ਇੱਕ ਇਹ ਸਲਾਹ ਸੀ ਕਿ ਆਪਾਂ, ਕਿਉਂਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਹਾਦਤ ਜਿਨ੍ਹਾਂ ਲਈ ਦਿੱਤੀ ਉਹਨਾਂ ਨੂੰ ਵੀ ਸੱਦਿਆ ਜਾਵੇ। ਉਹ ਸਰਦਾਰ ਬਲਵਿੰਦਰ ਸਿੰਘ ਸਕੱਤਰ ਧਰਮ ਪ੍ਰਚਾਰ ਦੀ ਡਿਊਟੀ ਲਾਈ ਆ, ਇਹਨਾਂ ਨੇ ਲਿਸਟਾਂ ਵੀ ਬਣਾਈਆਂ, ਉਹਦੇ ਵਿੱਚ ਲਗਭਗ ਦੋ ਸੌ ਤੀਹ ਵੱਖ-ਵੱਖ ਮੰਦਿਰ ਤੇ ਜਿਹੜੇ ਹੋਰ ਸਥਾਨ ਆ ਹਿੰਦੂ ਧਰਮ ਦੇ, ਉਹਨਾਂ ਸਾਰਿਆਂ ਦੀ ਮੀਟਿੰਗ ਦਾ ਦਿਨ ਅਸੀਂ ਇੱਥੇ ਫੈਸਲਾ ਕਰ ਲਾਂਗੇ।
ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੇ ਹਾਲਾਤ ਦੇਖਣ ਨੂੰ ਮਿਲੇ ਸੀ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ। ਹੜ੍ਹਾਂ ਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਚੁੱਕਾ ਸੀ, ਜਿਸ ਤੋਂ ਬਾਅਦ ਲੋਕਾਂ ਦੀਆਂ ਪਰੇਸ਼ਾਨੀਆਂ ਵੱਧ ਗਈਆਂ ਸਨ। ਹੁਣ ਹੜ੍ਹਾਂ ਦਾ ਪਾਣੀ ਤਾਂ ਨੀਚੇ ਆ ਗਿਆ, ਪਰ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਹਜੇ ਵੀ ਕਿਤੇ ਨਾ ਕਿਤੇ ਘਟਦੀਆਂ ਹੋਈਆਂ ਨਹੀਂ ਨਜ਼ਰ ਆ ਰਹੀਆਂ ਨੇ। ਐਸੇ ਮੌਕੇ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਹੁਣ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਮੁਆਵਜ਼ੇ ਦੇ ਚੈੱਕ ਜਿਹੜੇ ਨੇ ਉਹ ਦਿੱਤੇ ਗਏ ਤਾਂ ਜੋ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਪੰਜਾਬ ਸਰਕਾਰ ਦੇ ਵੱਲੋਂ ਕੁਝ ਸਮੇਂ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ ਕਿ ਲੋਕਾਂ ਦੀ ਮਦਦ ਕੀਤੀ ਜਾਵੇਗੀ, ਖਾਸ ਤੌਰ ਤੇ ਜਿਹੜੇ ਪੀੜਿਤ ਪਰਿਵਾਰ ਨੇ ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ, ਜਿਸ ਦੇ ਚੱਲਦਿਆਂ ਹੁਣ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਵਾਅਦੇ ਨੂੰ ਪੂਰਾ ਕੀਤਾ ਗਿਆ।
ਅਤੇ ਉਹ ਲੋਕਾਂ ਦੀ ਸਹਾਇਤਾ ਕਰਦੇ ਹੋਏ ਸਾਹਮਣੇ ਆਏ। ਕਪੂਰਥਲਾ ਦੇ ਵਿੱਚ ਹੁਣ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਹੁਣ ਲੋਕਾਂ ਨੂੰ, ਖਾਸ ਤੌਰ ਤੇ ਹੜ੍ਹ ਪੀੜਿਤ ਲੋਕਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ ਗਏ ਅਤੇ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਅਹ ਸਾਡੇ ਕਪੂਰਥਲੇ ਡਿਸਟ੍ਰਿਕਟ ਦੇ ਪਿੰਡ ਕਿਸ਼ਨ ਸਿੰਘ ਵਾਲਾ ਦੇ ਅਹ ਜਿਹੜੇ ਕਿਸਾਨ ਫਲੱਡ ਪੀੜਤ ਸਨ, ਉਹਨਾਂ ਨੂੰ ਇੱਥੋਂ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ। ਅਹ ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ ਮੇਰੇ ਨਾਲ ਨੇ। ਇਹਨਾਂ ਦੱਸਿਆ ਵੀ ਸਾਢੇ ਚੌਦਾਂ ਕਰੋੜ ਰੁਪਈਆ ਜਿਹੜੀ ਆ ਰਾਸ਼ੀ ਹੁਣ ਤੱਕ ਜ਼ਿਲ੍ਹੇ ਵਾਸਤੇ ਆ ਚੁੱਕੀ ਆ। ਜਿਹੜੇ ਕੋਈ ਹੋਰ ਵੀ ਅਜੇ ਕਿਸਾਨ ਰਹਿੰਦੇ ਆ, ਕਿਉਂਕਿ ਸਪੈਸ਼ਲ ਗਰਦਾਵਰੀ ਚੱਲਦੀ ਪਈ ਆ, ਕਈ ਜ਼ਮੀਨਾਂ ਦੇ ਵਿੱਚ ਜਿਵੇਂ ਮੰਨ ਲਓ ਅਹ ਭਲ ਪੈ ਗਈ ਆ ਜਾਂ ਕਿਤੇ ਕੋਈ ਜ਼ਮੀਨ ਪੁੱਟੀ ਗਈ ਆ, ਕਿਤੇ ਅੱਠ ਅੱਠ ਦਸ ਦਸ ਫੁੱਟ ਜ਼ਮੀਨ ਪੁੱਟੀ ਵੀ ਗਈ ਆ। ਅਜੇ ਤੇ ਸਿਰਫ ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਵਾਸਤੇ ਪੈਸੇ ਆਏ ਆ। ਜੇ ਉਹ ਅਹ ਜ਼ਮੀਨ ਨੂੰ ਵੇਖ ਕੇ ਉਹਦੇ ਮੁਤਾਬਕ ਹੋਰ ਪੈਸੇ ਵੀ ਆਉਣਗੇ। ਤੇ ਅੱਜ ਮੇਰੇ ਨਾਲ ਇੱਥੇ ਸਾਡੇ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਸਰਦਾਰ ਸੱਜਣ ਸਿੰਘ ਚੀਮਾ ਸਾਹਿਬ, ਸਾਡੇ ਅਹ, ਕਪੂਰਥਲੇ ਤੋਂ ਹਲਕਾ ਇੰਚਾਰਜ ਕਰਮਵੀਰ ਚੰਦੀ ਜੀ ਐਡਵੋਕੇਟ ਸਾਹਿਬ, ਸਾਡੇ ਹਰਜੀ ਮਾਨ ਜੀ ਫਗਵਾੜੇ ਤੋਂ ਹਲਕਾ ਇੰਚਾਰਜ ਨੇ, ਇਹ ਵੀ ਮੇਰੇ ਨਾਲ ਆਏ ਨੇ ਤੇ ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਅੱਜ ਚੈੱਕ ਤਕਸੀਮ ਕੀਤੇ ਆ। ਇਹ ਵੇਖੋ, ਇਹ ਆਮ ਲੋਕਾਂ ਦੀ ਸਰਕਾਰ ਆ, ਇਹਨਾਂ ਭੈਣ ਭਰਾਵਾਂ ਦੀ ਸਰਕਾਰ ਆ, ਤਾਂ ਹੀ ਦੀਵਾਲੀ ਤੋਂ ਪਹਿਲਾਂ ਪਹਿਲਾਂ, ਇੱਕ ਮਹੀਨੇ ਦੇ ਸਮੇਂ ਤੋਂ ਪਹਿਲਾਂ, ਹੜ੍ਹ ਆਉਣ ਤੋਂ ਬਾਅਦ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੈਣਾਂ ਭਰਾਵਾਂ ਨਾਲ ਵਾਅਦਾ ਕੀਤਾ ਸੀ, ਉਹਦੇ ਮੁਤਾਬਕ ਅਜੇ ਦੀਵਾਲੀ ਅਹ, ਚ ਰਹਿੰਦੇ ਆ ਚਾਰ ਪੰਜ ਦਿਨ। ਅੱਜ ਪੰਦਰਾਂ ਤਰੀਕ ਆ, ਕੱਲ ਅਜਨਾਲੇ ਹਲਕੇ ਤੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਚੈੱਕ ਵੰਡਣ ਦੀ ਸ਼ੁਰੂਆਤ ਕਰਤੀ ਸੀ ਤੇ ਅੱਜ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਮਜ਼ਦੂਰਾਂ ਦਾ, ਉਹਨਾਂ ਦੇ ਖਾਤਿਆਂ ਦੇ ਵਿੱਚ ਅਮਾਉਂਟ ਆਨਲਾਈਨ ਆ ਚੁੱਕੀ ਆ। ਪੁਰਾਣੀਆਂ ਸਰਕਾਰਾਂ ਦੇ ਵੇਲੇ ਆਪਾਂ ਵੇਖਦੇ ਰਹੇ ਹਾਂ, ਚੈੱਕ ਬਣਦੇ ਰਹੇ, ਕਿਸੇ ਦਾ ਸੱਤਰਾਂ ਰੁਪਈਆਂ ਦਾ ਚੈੱਕ ਬਣ ਜਾਣਾ ਅਕਾਲੀ ਦਲ ਕਾਂਗਰਸ ਦੇ ਵੇਲੇ, ਕਿਸੇ ਦਾ ਨੱਬਿਆਂ ਦਾ ਚੈੱਕ ਬਣ ਜਾਣਾ, ਕਿਸੇ ਦਾ ਇੱਕ ਸੌ ਪੱਚੀਆਂ ਰੁਪਈਆਂ ਦਾ ਚੈੱਕ ਬਣ ਜਾਣਾ। ਇਹਦੇ 'ਚ ਹਾਸੋ ਹੀ ਨਹੀਂ ਹੋਣੀ, ਲੋਕਾਂ ਨੂੰ ਮਜ਼ਾਕ ਕੀਤੇ ਜਾਣੇ ਪੁਰਾਣੀਆਂ ਸਰਕਾਰਾਂ ਵੱਲੋਂ। ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਆ ਪੂਰੇ ਭਾਰਤ ਦੇ ਵਿੱਚ ਜਿੰਨੇ ਪ੍ਰਤੀ ਏਕੜ ਵੀਹ ਹਜ਼ਾਰ ਮੁਆਵਜ਼ਾ ਰੁਪਈਆ ਜਿਹੜਾ ਦਿੱਤਾ ਕਿਸਾਨਾਂ ਨੂੰ। ਇਹ ਮੈਂ ਇਹ ਨਹੀਂ ਕਹਿੰਦਾ ਵੀ ਬੜੀ ਵੱਡੀ ਮਦਦ ਆ, ਕਿਉਂਕਿ ਨੁਕਸਾਨ ਹੋਇਆ ਬਹੁਤ ਜ਼ਿਆਦਾ। ਇਹਨਾਂ ਨੁਕਸਾਨ ਤੇ ਵੇਖੋ ਪ੍ਰਮਾਤਮਾ ਹੀ ਪੂਰਾ ਕਰੇ ਤੇ ਕਰ ਸਕਦਾ, ਕੋਈ ਵੀ ਬੰਦਾ ਇੰਨਾ ਨੁਕਸਾਨ ਨਹੀਂ ਪੂਰਾ ਕਰ ਸਕਦਾ। ਪਰ ਪਹਿਲੀ ਸਰਕਾਰ ਆ ਜਿੰਨੇ ਪ੍ਰਤੀ ਕਿੱਲਾ ਪ੍ਰਤੀ ਏਕੜ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਮਹਿਜ਼ ਸਿਰਫ ਇੱਕ ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਕਿਸਾਨਾਂ ਦੇ ਮਜ਼ਦੂਰਾਂ ਦੇ ਖਾਤਿਆਂ 'ਚ ਪਾਤਾ। ਨਹੀਂ ਤੇ ਆਪਾਂ ਵੇਖਦੇ ਰਹੇ ਆ ਜਿਹੜੇ ਪਿੰਡਾਂ ਦੇ ਆਗੂ ਹੋਣੇ ਅਕਾਲੀ ਦਲ ਕਾਂਗਰਸ ਦੀ ਸਰਕਾਰ 'ਚ, ਆਗੂ ਦੇ ਘਰੇ ਪਟਵਾਰੀ ਨੇ ਤੇ ਤਹਿਸੀਲਦਾਰ ਕਾਨੂੰਗੋ ਨੇ ਬਹਿ ਜਾਣਾ, ਉਹ ਜਿਹਦਾ ਜਿਹਦਾ ਆਗੂ ਨੇ ਨਾਂ ਲਿਖਾਈ ਜਾਣਾ ਵੀ ਜਿਹਦੇ ਨਾਲ ਲੈਣ ਦੇਣ ਸੈੱਟ ਹੋ ਜਾਣਾ। ਜਿਹਦਾ ਨੁਕਸਾਨ ਹੋਇਆ ਹੋਣਾ ਉਹਦੇ ਕੋਲ ਤਾਂ ਪੈਸੇ ਨਹੀਂ ਹੁੰਦੇ, ਉਹਨੇ ਰਹਿ ਜਾਣਾ। ਜਿਹਦਾ ਕੋਈ ਨੁਕਸਾਨ ਹੋਇਆ ਹੋਣਾ ਉਹਨੇ ਸੈਟਿੰਗ ਕਰਕੇ ਉਹਨੇ ਮੁਆਵਜ਼ਾ ਪਵਾ ਜਾਣਾ ਤੇ ਜਿਹੜਾ ਅਸਲੀ ਯੋਗ ਲਾਭਪਾਤਰੀ ਉਹਨੇ ਰਹਿ ਜਾਣਾ। ਬੜਾ ਨੁਕਸਾਨ ਲੋਕਾਂ ਨੇ ਪੁਰਾਣੀਆਂ ਸਰਕਾਰਾਂ ਵੇਲੇ ਝੱਲਿਆ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਵਿਅਕਤੀ ਦਾ, ਜਿਹੜੇ ਕਿਸਾਨ ਦਾ, ਮਜ਼ਦੂਰ ਦਾ, ਸਾਡੇ ਐਸਸੀ ਭਰਾ ਦਾ ਜਾਂ ਜਨਰਲ ਦਾ, ਕਿਸੇ ਦਾ ਵੀ ਨੁਕਸਾਨ ਹੋਇਆ, ਇੱਕ ਇੱਕ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਿਆ। ਜਿਨ੍ਹਾਂ ਦੇ ਘਰ ਢੱਠੇ ਆ ਉਹਨਾਂ ਦੇ ਘਰ ਪੈਣਗੇ, ਜਿਨ੍ਹਾਂ ਦੀਆਂ ਜ਼ਮੀਨਾਂ ਢੱਠੀਆਂ ਉਹਨਾਂ ਦੀਆਂ ਜ਼ਮੀਨਾਂ ਅਸੀਂ ਪੱਧਰੀਆਂ ਕਰਾ ਕੇ ਕਣਕਾਂ ਬਿਜਾਵਾਂਗੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਲੱਖ ਏਕੜ ਦਾ ਜਿਹੜਾ ਕਣਕ ਦਾ ਬੀਜ ਆ ਉਹ ਵੀ ਹੁਣ ਛੇਤੀ ਵੰਡਣਾ ਸ਼ੁਰੂ ਕਰ ਦੇਣਾ ਸਰਕਾਰ ਵੱਲੋਂ। ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਦੀ ਸਰਕਾਰ ਆ, ਲੋਕਾਂ ਲਈ ਕੰਮ ਕਰ ਰਹੀ ਆ। ਜੇ ਪਹਿਲੀ ਤਾਂ ਗੱਲ ਇਹ ਨੁਕਸਾਨ ਹੁੰਦਾ ਹੀ ਨਾ, ਪਰ ਜੇ ਨੁਕਸਾਨ ਹੋਇਆ ਤੇ ਇਹਨਾਂ ਭਰਾਵਾਂ ਦੇ ਇੱਕ ਇੱਕ ਏਕੜ ਦਾ, ਇੱਕ ਇੱਕ ਕਨਾਲ ਦਾ ਜੋ ਮੁਆਵਜ਼ਾ ਬਣਦਾ ਇਹਨਾਂ ਦੇ ਖਾਤੇ 'ਚ ਪਊਗਾ।
ਏਕੜ ਤੱਕ ਹੀ ਸ਼ਾਇਦ ਮਿਲੂਗਾ।
ਨਹੀਂ, ਚੱਕਰ ਇਹ ਆ ਜੀ, ਵੇਖੋ ਜੇ ਕਿਸੇ ਦੇ ਨਾਂ ਵੱਧ ਜ਼ਮੀਨ ਆ, ਉਹ ਆਪਦੇ ਬੱਚੇ ਦੇ ਨਾਂ ਹਲਫੀਆ ਬਿਆਨ ਬਣਾ ਸਕਦਾ ਵੀ ਮੇਰਾ ਬੱਚਾ ਠੇਕੇ ਤੇ ਜ਼ਮੀਨ ਵਾਹੁੰਦਾ, ਮੇਰਾ ਭਰਾ ਠੇਕੇ ਤੇ ਜ਼ਮੀਨ ਵਾਹੁੰਦਾ। ਉਹ ਇਹ ਕ੍ਰਾਈਟੀਰੀਆ ਵੀ ਇੱਕ ਬੰਦੇ ਦੇ ਨਾਂ ਪੰਜ ਏਕੜ ਦਾ ਪੈਣਾ, ਪਰ ਇਹ ਕੰਪਲਸਰੀ ਨਹੀਂ ਗਾ ਵੀ ਪੰਜ ਏਕੜ ਦਾ ਹੀ ਪੈਣਾ। ਜੇ ਉਹਦੇ ਕੋਲ ਪੰਦਰਾਂ ਕਿੱਲੇ ਜ਼ਮੀਨ ਆ, ਉਹਦੇ ਬੱਚਿਆਂ ਨਾਲ ਹਲਫੀਆ ਬਿਆਨ ਬਣ ਸਕਦਾ, ਦੂਜੇ ਦੋ ਬੱਚਿਆਂ ਨਾਲ ਪੰਜ ਪੰਜ ਏਕੜ ਦਾ ਪੈ ਜਾਊਗਾ। ਇਹ ਦੇਖੋ ਨੁਕਸਾਨ ਤੇ ਹੋਇਆ ਨਾ, ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਮਿਲੂਗਾ ਜੀ। ਕਿਸੇ ਦੀ ਕੋਈ ਇੱਕ ਕਨਾਲ ਜਗ੍ਹਾ ਨਹੀਂ ਛੁੱਟੂਗੀ, ਭਾਵੇਂ ਕਿਸੇ ਦਾ ਪੰਦਰਾਂ ਕਿੱਲੇ ਨੁਕਸਾਨ ਹੋਇਆ, ਭਾਵੇਂ ਕਿਸੇ ਦਾ ਵੀਹ ਕਿੱਲੇ। ਆ ਹੁਣ ਇੱਥੇ ਇੱਕ ਸਰਦਾਰ ਹੋਣੀ ਆਏ ਸਨ, ਉਹਨਾਂ ਦੇ ਇੱਕ ਭਤੀਜੇ ਨਾਲ ਚੈੱਕ ਬਣਿਆ, ਇੱਕ ਉਹਨਾਂ ਦੇ ਭਰਾ ਨਾਲ ਬਣਿਆ, ਇੱਕ ਉਹਨਾਂ ਦੇ ਨਾਲ ਬਣਿਆ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਕੈਬਨਿਟ ਮੰਤਰੀ ਵੱਲੋਂ ਵੰਡੇ ਗਏ ਮੁਆਵਜ਼ੇ ਦੇ ਚੈੱਕ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤੇ ਜਾ ਰਹੇ ਹੈ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਪੁਖਤੇ ਪ੍ਰਬੰਧ। MLA ਕੁਲਵੰਤ ਸਿੱਧੂ ਦੇ ਵੱਲੋਂ ਅਵਾਰਾ ਪਸ਼ੂਆਂ ਦੀ ਸੰਭਾਲ ਦੀ ਸ਼ੁਰੂਆਤ। ਲੁਧਿਆਣੇ ਦੇ ਜਲੰਧਰ ਬਾਈਪਾਸ ਤੇ ਲੋਕਾਂ ਦੇ ਵੱਲੋਂ ਕੀਤਾ ਗਿਆ ਪ੍ਰਦਰਸ਼ਨ। ਅਦਾਲਤ ਵੱਲੋਂ ਨਵਨੀਤ ਚਤੁਰਵੇਦੀ ਨੂੰ ਲੈ ਕੇ ਗ੍ਰਿਫਤਾਰ ਵਾਰੰਟ ਜਾਰੀ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।